ਹੋ ਗਈ ਸ਼ੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਗਿੱਦੜ ਪਿੰਡੀ ਤੋਂ ਖਨੌਰੀ ਵਾਸਤੇ ਮਤਲਬ ਕਿ ਜਥਾ ਜਾ ਰਿਹਾ ਵਾ। ਜਿਵੇਂ ਹਰ ਪਿੰਡਾਂ ਚੋਂ ਸੰਗਤਾਂ ਜਾ ਰਹੀਆਂ, ਅੱਜ ਗਿੱਦੜ ਪਿੰਡੀ ਤੋਂ ਜਥਾ ਜਾ ਰਿਹਾ ਜੋ ਖਨੌਰੀ ਵਾਸਤੇ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰੇ, ਇਸ ਮੋਰਚੇ ਨੂੰ ਆਪ ਹੱਥ ਦੇ ਕੇ ਸਿਰੇ ਲਾਵੇ, ਜਿੱਤ ਹਾਸਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟਲੀ ਗਾਜਰਾਂ, ਬਲਾਕ ਸ਼ਾਹਕੋਟ ਤੋਂ ਅਸੀਂ ਜਥਾ ਰਵਾਨਾ ਕਰਨ ਲੱਗੇ ਆਂ ਤੇ ਗਿੱਦੜ ਪਿੰਡੀ ਤੋਂ ਇੱਕ ਜਥਾ ਵੀ ਅੱਜ ਸਾਡਾ ਤੁਰ ਗਿਆ ਵਾ, ਇੱਕ ਪਿੰਡ ਬਦਲੀ ਤੋਂ ਜਥਾ ਗਿਆ ਵਾ। ਔਰ ਬਾਕੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੱਖ-ਵੱਖ ਬਾਰਡਰਾਂ ਤੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਵਾ, ਵੀ ਵੱਧ ਤੋਂ ਵੱਧ ਹਾਜ਼ਰੀਆਂ ਭਰੋ, ਕਿਉਂਕਿ ਇੱਕ ਬੰਦਾ ਅੱਜ ਆਪਣੀ ਜਿਹੜੀ ਜਿੰਦ ਜਾਨ ਆ, ਉਹ ਦਾਅ ਤੇ ਲਾ ਕੇ ਬੈਠਾ, ਲਗਭਗ ਮਹੀਨਾ ਹੋ ਚੱਲਿਆ, ਪਰ ਇਹਨਾਂ ਸਰਕਾਰਾਂ ਦੇ ਅਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਪਰ ਅਸੀਂ ਇਹਨਾਂ ਨੂੰ ਇਹ ਗੱਲ ਕਹਿ ਦਿੰਦੇ ਹਾਂ ਵੀ ਉਹ ਇਕੱਲਾ ਇੱਕ ਮਰਨ ਵਰਤ ਤੇ ਨਹੀਂ ਬੈਠਾ, ਉਹਦੇ ਮਗਰ ਬੜੀ ਵੱਡੀ ਲਾਈਨ ਲੱਗੀ ਹੋਈ ਆ। ਇਸ ਕਰਕੇ ਅਸੀਂ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵੀ ਕਿਸਾਨਾਂ ਦੀਆਂ ਕੋਈ ਜਾਇਜ਼ ਮੰਗਾਂ ਵਾ, ਉਹ ਉਹਨਾਂ ਨੂੰ ਮੰਨਣ ਔਰ ਉਹਨਾਂ ਦੀਆਂ ਪੂਰੀਆਂ ਕਰਨ ਤੇ ਕਿਸਾਨ ਖੁਸ਼ੀ-ਖੁਸ਼ੀ ਆਪਣੇ ਘਰਾਂ ਨੂੰ ਪਰਤਣ। ਔਰ ਠੰਡ ਦਾ ਮੌਸਮ ਆ, ਨਹੀਂ ਤੇ ਆਪ ਦੇਖ ਲੈਣ ਉੱਥੇ ਸਾਡੇ ਬਰਾਬਰ ਬੈਠ ਕੇ, ਇਹਨਾਂ ਸਰਕਾਰਾਂ ਨੂੰ ਪਤਾ ਲੱਗ ਜੂਗਾ ਕਿ ਸੰਘਰਸ਼ ਕਿੰਨੇ ਕੁ ਲੜਨੇ ਸੌਖੇ ਆ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।